ਭੁਜੀਆ ਖਾਣਾ ਸੀ, ਭੁਜੀਆ ਵਾਧੂ ਐ, ਭੱਜੋ ਭੱਜੋ ਭਾਈ।
ਆਹ ਵੇਖ ਲਓ, ਲਿਬੜ ਕੇ ਆਇਆ। ਕਿਆ ਹੀ ਹੱਲ ਹੈ ਇਹਦਾ, ਕਿਆ ਹੀ ਹੱਲ ਆ। Rani is back, Gabbar is back, Rani is back. Rani ji ਆ ਗਏ ਨੇ ਅੱਜ। ਹੋ ਬੜੀ ਕਿੱਥੋਂ ਆਇਆ ਗਿੱਲਾ ਹੋ ਕੇ? ਹੈ ਸੰਗ ਸੁੰਗ ਕੋਈ ਤੈਨੂੰ? ਮਛਰੀ ਜੀ ਬਹੁਤ ਹੋ ਗਈ ਆ, ਆ ਬਹੁਤ ਆ, ਪਤਾ ਨਹੀਂ ਕੀ ਚੱਕਰ ਆ।
ਇਹ ਸੰਘਣੀ ਜਿਹੀ ਲੋਈ ਹੂੰ ਤਾਂ ਉਹ ਬਾਹਲੀ ਪਤਲੀ ਆ।
ਕਰ ਗਿਆ।
ਮੋਤੀ ਨੇ ਲਾ ਵੀ ਦਿੱਤੀਆਂ ਕੋਟੀਆਂ, ਸਾਨੂੰ ਗਰਮੀ ਆ ਗਈ।
ਪਾਲਾ ਸੜ ਗਿਆ ਮੋਟਰਸਾਈਕਲ ਤੇ ਨਿਕਲਦੀ ਜਾਨ।
ਧੁੱਪ ਮਾੜੀ
ਸਾਨੂੰ ਗਰਮੀ ਆ ਗਈ ਦਾਦੀ ਪੋਤੀ ਨੂੰ।
ਧੁੱਪ ਨਿਕਲੀ ਤਾਂ ਇਹਨਾਂ ਨੇ ਲਾਤੇ ਜੁੱਲੜ।
ਲਾ ਲਾ ਕੇ ਸੁੱਟੇ ਪਏ ਆ।
ਉਹ ਤਾਂ ਇਹਦੇ ਥੱਲੇ ਪਾਇਆ ਹੋਇਆ ਇਹਨਾਂ ਦਾ, ਲੱਤਾਂ 'ਚ ਨਹੀਂ ਪਵਾਇਆ। ਆਹ ਦੇਖ ਲੈ ਨੀਤਲ ਜਿਹਾ, ਬਹਿ ਜਾਓ
ਬਹਿ ਜਾ, ਮੈਂ ਉਹ ਲਿਆਵਾਂ ਨਿੱਘਾ ਪਾਣੀ ਲਿਆ ਦੇ।
ਲਿਆ ਦੇ।
ਹੋਰ ਪਿਆ।
ਬਹਿ ਜਾਓ।
ਆ ਖਾ ਲਾ ਮਾੜਾ ਮੋਟਾ ਕੁਛ ਖਾ ਲਾ ਲੱਗੂਗਾ।
ਅੱਗ ਲਿਆਈਏ, ਬਾਲੀਏ ਉਹਦੇ 'ਚ।
ਇੱਥੇ ਕੋਲੇ ਜੇ ਪਏ ਆ।
ਬਹੁਤ ਐ ਤਾਂ।
ਸਕੂਲ ਪੜ੍ਹ ਕੇ
ਹਾਂ,
ਜਸਤਾਨੇ ਨਹੀਂ ਪਾਏ ਸੀ।
ਦਸਤਾਨੇ ਹੀ ਪਾਪਾ ਲੈ ਗਿਆ।
ਆ ਮਿੱਠਾ ਪੁੱਤ ਭੁਜੀਆ, ਮਿੱਠਾ ਮਿੱਠਾ ਮਿੱਠਾ।
ਆਈ ਤਾਂ ਪਾਪੇ ਨੇ ਮਾਰਿਆ ਪਾ ਕੇ।
ਤੂੰ ਤੁਰ ਕੇ ਹੀ ਚੱਲ ਜਾਂਦਾ ਫਿਰ।
ਰਾਣੀ ਗਈ।
ਨਾ।
ਆ ਠੀਕ ਹੈ ਜੀ।
ਉਹ ਵੀ 1:45 ਦਾ ਸਮਾਂ ਹੋ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰਾਂ ਰੱਖੇ। 5 ਜਨਵਰੀ 1 2026। ਤੇ ਦੂਜਾ ਵੈਸੇ ਤਾਂ ਬਲੌਗ ਤਾਂ ਸ਼ੁਰੂ ਕਰੇ ਨੂੰ ਜੋਤ ਨੂੰ ਬਹੁਤ ਟਾਈਮ ਹੋ ਗਿਆ। ਅੱਜ ਮੈਂ ਥੋੜਾ ਜਿਹਾ ਬਿਜ਼ੀ ਸੀਗਾ ਸਵੇਰੇ। ਯਾਰ ਸਮਝੋ ਬਾਹਰ ਆ, ਇੰਨੀ ਠੰਡ ਆ ਅੱਜ, ਇੰਨੀ ਠੰਡ ਆ ਨਾ।
ਤੁਸੀਂ ਬਾਈਕ ਤੇ ਗਏ ਕਰਕੇ ਤੁਹਾਨੂੰ ਜ਼ਿਆਦਾ ਲੱਗਦੀ ਆ।
ਨਹੀਂ ਜੋਤ, ਮੈਨੂੰ ਵੈਸੇ ਵੀ ਲੱਗੀ ਜਾਂਦੀ ਆ।
ਵੈਸੇ ਵੀ ਹੈਗੀ ਆ, ਹੈਗੀ ਆ ਵੈਸੇ ਵੀ।
ਵੈਸੇ ਵੀ ਅੱਜ ਪੂਰੀ ਬਹੁਤ ਜ਼ਿਆਦਾ ਧੁੱਪ ਨਿਕਲੀ ਸੀ ਮਾੜੀ ਜੀ, ਪਰ ਫੇਰ ਉਹੀ ਮੌਸਮ ਹੋ ਗਿਆ।
ਅਸੀਂ ਤਾਂ ਮੰਜੇ ਮੁੰਜੇ ਡਾਹ ਕੇ ਬਹਿ ਗਏ ਆ।
ਤੇ ਹੁਣ ਆਪਾਂ ਚੱਲੇ ਆ ਮੰਡੀ। ਮੰਡੀ ਆਪਣਾ ਇੱਕ ਦੋ ਕੰਮ ਆ ਜੋਤ ਨੂੰ, ਇੱਕ ਤਾਂ ਇੱਕ ਦੋ ਕੱਪੜੇ ਲੈਣੇ ਜੋਤ ਨੇ, ਤੇ ਬਾਕੀ ਦੂਸਰਾ ਆਪਾਂ ਇੱਕ ਗੱਡੀ ਚੇਂਜ ਕਰਕੇ ਲਿਆਉਣੀ ਦਿਲਖੁਸ਼ ਵਾਲੀ। ਹਾਂਜੀ ਹਾਂਜੀ, ਦੱਸੋ। ਮੈਂ ਆ ਚੰਗਾ।
ਵੀਰ।
ਤੇ ਦਿਲਖੁਸ਼ ਵਾਲੀ ਗੱਡੀ ਲੈ ਕੇ ਆਉਣੀ ਆ, ਕਿਉਂਕਿ ਆਪਾਂ ਥੋੜਾ ਜਿਹਾ ਕਿਤੇ ਜਾਣਾ ਤੇ ਉਹਦੇ ਕਰਕੇ ਉਹ ਕਾਰ ਦਿਲਖੁਸ਼ ਵਾਲੀ ਲੈ ਕੇ ਜਾਣੀ ਆ, ਕਿਉਂਕਿ ਆਪਣੀ ਕਾਰ ਹੁਣ ਥੋੜੀ ਜਿਹੀ ਪੁਰਾਣੀ ਹੋ ਚੁੱਕੀ ਆ, ਠੀਕ ਆ। ਤੇ ਉਹਦੇ ਤੇ ਆਪਾਂ ਸੌਖੇ ਰਵਾਂਗੇ, ਠੀਕ ਆ, ਨਵੀਂ ਕਾਰ ਆ। ਤੇ ਇੱਕ ਗੱਡੀ ਬਦਲ ਕੇ ਲਿਆਉਣੀ ਆ, ਬਸ ਇੱਕ ਦੋ ਕੰਮ ਹੀ ਆ, ਜਾਣ ਉਹ ਨਹੀਂ ਕਰਨਾ। ਵੈਸੇ ਮੰਡੀ ਦਾ ਕੋਈ ਬਾਹਲਾ ਸਮਾਂ ਨਹੀਂ ਲਾਉਣਾ। ਵੈਸੇ ਤਾਂ ਪਹਿਲਾਂ ਇਹ ਖੁਸ਼ ਲੈ ਕੇ ਗਿਆ ਹੋਇਆ ਸੀਗਾ ਕਾਰ, ਕਿਉਂਕਿ ਖੁਸ਼ ਵਾਲੀ ਕਾਰ ਖਰਾਬ ਹੋ ਗਈ ਤੇ ਕੱਲ ਉਧਰ ਗਏ ਹੋਏ ਸੀਗੇ ਬਹਾਦਰ ਵਰਗੇ ਲੈ ਕੇ, ਉਧਰ ਖਰਾਬ ਹੋ ਗਈ।
ਸ਼ਗਨ ਪਾਉਣ।
ਹੁਣ ਉਹਨੇ ਲੈ ਕੇ ਪੁੱਛਦਾ ਸੀ, ਕਹਿੰਦਾ ਚਾਚਾ ਮੈਂ ਕਾਰ ਲੈ ਕੇ ਆਉਣੀ। ਮੈਂ ਕਿਹਾ ਵੀ ਖੁਸ਼ ਹੁਣ ਮੈਂ ਜਾਣਾ ਸ਼ਹਿਰ ਨੂੰ, ਤੇ ਵੀ ਤੂੰ ਫਿਰ ਆਪਦੇ ਦੋਸਤ ਦੀ ਕਾਰ ਲੈ ਜਾ। ਫਿਰ ਉਹ ਉੱਧਰ ਲੈ ਕੇ ਗਏ ਆ। ਹੁਣ ਐਂ ਮਤਲਬ ਦੂਜਾ ਬਣ ਜਾਂਦੀ ਕਈ ਦੀ। ਉੱਥੇ ਜਾ ਕੇ ਗੱਡੀ ਦਾ ਕਲੱਚ ਪਲੇਟ ਡਾਊਨ ਹੋ ਗਈ, ਪਤਾ ਨਹੀਂ ਕੀ ਸਿਸਟਮ ਬਣਿਆ, ਤੇ ਉਹ ਹੁਣ ਲੈਣ ਚੱਲੇ ਆ ਉੱਧਰ।
ਉਹਦਾ ਸਵੇਰ ਦੇ ਕਿੰਨੇ ਅਸੀਂ ਪਾਪੇ ਹੁਣੇ ਵੀ ਟਰਾਈ ਕਰੀ ਜਾਂਦੇ, ਮੈਂ ਵੀ ਟਰਾਈ ਕਰੀ ਜਾਂਦੇ ਆ। ਉਹ ਬਾਈ ਦਾ ਸ਼ਾਲ ਥੱਲੇ ਲੱਗਦਾ।
ਹਾਂ ਵੀ ਚੱਲ ਕਿਸੇ ਹਿਸਾਬ ਨਾਲ।
ਵੀ ਕਿਸੇ ਹਿਸਾਬ ਨਾਲ ਗੱਡੀ ਆ ਜਾਵੇ, ਪਰ ਜਿਹੜੇ ਟੋ ਕਰਨੇ ਵਾਲੇ ਸੀ ਉਹ ਪੈਸੇ ਬਹੁਤ ਮੰਗ ਰਹੇ ਆ, 5000 ਮੰਗ ਰਹੇ ਆ, ਵੀ ਉਹਦੇ ਨਾਲੋਂ ਐ
ਹਾਂ ਬਸ ਜਦੋਂ ਲਾਸਟ ਈਅਰ ਆਪਣੀ ਆਹ ਕਾਰ ਖਰਾਬ ਹੋਈ ਸੀਗੀ ਉਦੋਂ 7000 ਰੁਪਏ ਦਿੱਤਾ ਸੀ ਔਰ ਇੰਸ਼ੋਰੈਂਸ ਵਾਲਿਆਂ ਨੇ ਕਿਹਾ ਸੀਗਾ, ਕਹਿੰਦੇ ਤੁਹਾਨੂੰ ਅਸੀਂ ਮਤਲਬ ਕਲੇਮ ਹੋ ਜਾਣਗੇ ਇਹ, ਤੇ ਪਰ ਕੋਈ ਨਹੀਂ ਦਿੱਤਾ ਕਲੇਮ ਉਹਨਾਂ ਨੇ, ਠੀਕ ਆ।
7000 ਦਿੱਤਾ ਉਹਨੂੰ। ਕੋਈ ਕਲੇਮ ਨਹੀਂ।
ਤੇ ਆਪਾਂ ਚਲੋ ਐਤਕੀ ਉਹਦੀ ਇੰਸ਼ੋਰੈਂਸ ਵੀ ਨਹੀਂ ਕਰਵਾਈ ਉਸ ਕੰਪਨੀ ਦੇ ਦੀ, ਠੀਕ ਆ, ਤਾਂ ਕਰਕੇ। ਹਾਂ ਤੂੰ ਦੀਰਾ,
ਹੈਲੋ ਗਾਇਜ਼, ਕਹਿੰਦੇ ਸੰਗ ਨਹੀਂ ਕਰਦੇ ਆ। ਚਲੋ ਹੁਣ ਬਸ ਦੋ ਕੁ ਚੀਜ਼ਾਂ ਲੈਣੀਆਂ ਮੈਂ, ਫਿਰ ਅਸੀਂ ਜਲਦੀ ਆ ਜਾਣਾ ਫਿਰ ਆ ਕੇ।
ਫੇਰ ਛੇਤੀ ਆਵਾਂਗੇ ਘਰੇ, ਕਿਉਂਕਿ ਬਾਈ ਠੰਡ ਬਹੁਤ ਜ਼ਿਆਦਾ ਯਾਰ। ਠੰਡ ਤੋਂ ਡਰ ਸਾਨੂੰ ਆਪਦਾ ਨਹੀਂ ਲੱਗਦਾ, ਅਸਲ 'ਚ ਲੱਗਦਾ ਤਕਦੀਰ ਦਾ, ਕਿਉਂਕਿ ਤਕਦੀਰ ਮੈਂ ਤਾਂ ਸਾਰਿਆਂ ਦੇ ਬੱਚੇ ਹੀ ਸਾਨੂੰ ਜਿੱਥੇ ਵੀ ਜਾਈਦਾ ਨਾ ਕੱਪੜੇ ਲੈਣ ਜਾਂ ਕਿਤੇ ਵੀ ਡਾਕਟਰਾਂ ਕੋਲ ਜਾਈਦਾ ਜਾਂ ਉਹ ਸਾਰੇ ਕਹਿੰਦੇ ਵੀ ਜਵਾਕ ਸਾਰਿਆਂ ਦੇ ਹੀ ਇਦਾਂ ਕਰਦੇ ਆ, ਕੱਪੜੇ ਨਹੀਂ ਪਾਉਂਦੇ, ਚਾਹੇ ਉਹਨਾਂ ਨੂੰ ਠੰਡ ਪਤਾ ਨਹੀਂ ਲੱਗਦੀ ਨਹੀਂ ਜਵਾਕਾਂ ਨੂੰ,
ਜਦੋਂ ਆਪ ਮਹਾਰੇ ਜੇ ਹੋ ਜਾਂਦੇ ਨਾ ਜਵਾਕ, ਫਿਰ ਨਹੀਂ ਪਾਉਂਦੇ। ਹੁਣ ਵੀ ਤਕਦੀਰ ਦੇ ਨਾਲ ਅਸੀਂ ਪੂਰਾ ਜਦੋਂ ਜਦਾ ਕਰਕੇ ਆਏ ਵੀ ਤੂੰ ਮੋਟੇ ਕੱਪੜੇ ਪਾ ਲਾ, ਪਰ ਉਹਨੇ ਨਹੀਂ ਪਾਏ।
ਫੇਰ ਨਹੀਂ ਪਾਉਂਦੇ। ਹਾਂ ਪਰ ਨਹੀਂ ਪਾਏ,
ਤੇ ਫਿਰ ਅਸੀਂ ਐ ਹੁੰਦਾ ਵੀ ਚਲੋ ਆਪਣੇ ਵੱਲੋਂ ਜਿੰਨਾ ਸੇਫ ਉਹਨੂੰ ਰੱਖ ਹੁੰਦਾ ਓਨਾ ਰੱਖ ਲੈਂਦੇ ਆ। ਵੀ ਹੁਣ ਗੱਡੀ 'ਚ ਵੀ ਹੁਣ ਇਹ ਅਸੀਂ ਜੇ ਸ਼ਾਪ ਦੇ ਮੂਹਰੇ ਲਾ ਲਾਂਗੇ ਗੱਡੀ, ਵੀ ਇਹ ਗੱਡੀ 'ਚ ਬੈਠੀ ਰਹੂਗੀ, ਵੀ ਇਹ ਸੇਫ ਰਹੂਗੀ।
ਗੱਡੀ 'ਚ ਤਾਂ ਹੀ ਰੱਖਦੇ ਆ।
ਚਲੋ ਆਪਾਂ ਤਾਂ ਮੋਟੇ ਕੱਪੜੇ ਪਾਏ ਆ।
ਔਰ ਇੱਕ ਉਸੇ ਕਰਕੇ ਗੱਡੀ ਤੇ ਮਤਲਬ ਦਿਲਖੁਸ਼ ਕਾਰ ਲੈ ਕੇ ਆਉਣੀ ਵੀ ਗੱਡੀ ਤੇ ਜਾਣਾ ਤਕਦੀਰ ਕਰਕੇ, ਕਿਉਂਕਿ ਕੱਪੜੇ ਨਹੀਂ ਪਾਉਂਦੀ ਮੋਟੇ, ਤੇ ਨਹੀਂ ਅਸੀਂ ਕਿਤੇ ਮਤਲਬ ਵੀ ਪਬਲਿਕ ਟਰਾਂਸਪੋਰਟ ਤੇ ਵੀ ਟਰੈਵਲ ਕਰ ਸਕਦੇ ਸੀ, ਪਰ ਨਹੀਂ, ਕਾਰ ਬਿਨਾਂ ਸਾਰਨਾ ਨਹੀਂ। ਚੰਗਾ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚ ਹੀ ਰੰਬਾ ਰੱਖ। ਚਲੋ ਜੀ, ਬ੍ਰੈਡ।
ਰੋਟੀ ਖਾਧੀ ਨਹੀਂ ਅੱਜ ਤੇ ਬ੍ਰੈਡ ਸੀ ਗਰਮ ਅੱਜ ਲੰਗਰ ਵਾਲੇ।
ਲੰਗਰ ਲੱਗਿਆ ਹੋਇਆ ਸੀ ਜੱਸੀ ਕਲੈਕਸ਼ਨ ਵਾਲਿਆਂ ਦੇ ਬਾਹਰ ਚ।
ਹੌਟ ਆ ਉਹ ਲੈਂਦੇ ਠੰਡੇ।
ਉਧਰ ਤਕਦੀਰ ਵੀ ਛਕੀ ਜਾਂਦੀ ਆ, ਇੱਧਰ ਆਪਾਂ ਵੀ। ਮੈਂ ਤਾਂ ਵੈਸੇ ਥੋੜਾ ਖਾਣਾ ਹੁੰਦਾ, ਪਰ ਚਲੋ ਲੰਗਰ ਵਾਲਾ ਤਾਂ ਛਕ ਹੀ ਲਈਦਾ। ਹੋਰ ਤਾਂ ਨਹੀਂ ਕੋਈ ਕੰਮ ਹੁਣ? ਚਲੋ
ਸੂਪ ਪੀਣਾ ਸੀ, ਉਹ ਆਇਆ ਨਹੀਂ ਹੁਣ।
Yes boss.
ਇਹ ਪਹਿਲਾਂ ਆਉਂਦੀ ਨਹੀਂ ਸੀ ਮੇਰੇ ਕੋਲ, ਮੈਂ ਕਿਹਾ ਮੈਂ ਤਕਦੀਰ ਨੂੰ ਚੱਕ ਲੂੰਗਾ, ਫੇਰ ਭੱਜ ਗਈ।
ਜੈਲਸੀ ਤਾਂ ਦੋਨਾਂ ਨੂੰ ਬਾਹਲੀ ਆ।
ਮੈਂ ਤਕਦੀਰ ਨੂੰ ਚੱਕੂੰਗਾ।
ਹਾਏ, ਉਹ ਕਹਿੰਦੀ ਚੱਕੀ ਜਾ, ਹਜ਼ਾਰ ਦਾ ਭੰਗੜਾ ਪਾਉਣਗੇ।
ਆ ਲੈ, ਆ ਚੱਕ ਲੈ ਤਕਦੀਰ ਨੂੰ।
ਡਾਂਸ ਕਰਦੀ ਆ।
ਉਹ ਕਹਿੰਦੀ ਚੱਕੀ ਜਾ, ਤਾਂ ਭੰਗੜਾ ਪਾਵਾਂਗੇ, ਕੋਈ ਪਰਵਾਹ ਨਹੀਂ।
ਚਲੋ ਟਾਟਾ ਬਾਏ ਬਾਏ ਫਿਨਿਸ਼।
ਫਿਨਿਸ਼।
ਉਹ ਕਹਿੰਦੀ ਟਾਟਾ ਬਾਏ ਬਾਏ ਫਿਨਿਸ਼। ਖੁਸ਼ੀ ਤਾਂ ਵੇਖ।
ਮੰਮੀ, ਛੁੱਟੀ ਤੈਨੂੰ ਹੋਣੀ ਹੀ ਸੀਗੀ, ਡਾਂਸ ਥੋੜਾ ਕੀਤਾ।
ਲਓ ਜੀ,
ਲੋ ਵੀ ਇਕੱਠੇ ਬੋਲੇ, ਕੌਣ ਆਊਗਾ? ਕੀ ਹੋਇਆ
ਪਤਾ ਨਹੀਂ ਕੌਣ ਆਊ। ਇਹ ਹੁਣ ਆਉਣਾ ਨਹੀਂ ਚਾਹੁੰਦੀ ਸੀ।
ਹੈ? ਆਪਾਂ ਆਹ ਕਾਰ ਲੈ ਕੇ ਜਾਣੀ ਆ ਪੁੱਤ ਰਾਤ ਨੂੰ। ਆਪਣੀ ਕਾਰ ਕਿੱਥੇ ਕਰਨੀ?
ਜਵਾਕਾਂ ਨੂੰ ਇਹ ਸਾਨੂੰ ਜਮਾਂ ਇਹ ਨਹੀਂ ਪਤਾ ਨਹੀਂ ਹੁੰਦਾ ਸੀ ਵੀ ਕਿਹਦੀ ਕਾਰ ਆ ਕਿਹਦੀ ਆ,
ਹਾਂ, ਸਾਨੂੰ ਤਾਂ ਜਾਣ ਦਾ ਮਤਲਬ ਹੁੰਦਾ ਸੀ ਵੀ ਲੈ ਕੇ ਚੱਲੇ ਕਰਦੇ, ਬਹੁਤ ਆ।
ਬਸ ਬਹੁਤ ਆ। ਤੇ ਅੱਜ ਕੱਲ ਜਵਾਕਾਂ ਨੂੰ ਕਾਰਾਂ ਨਾਲ ਵੀ ਮਤਲਬ ਆ ਪੂਰਾ ਵੀ ਸਾਡੀ ਕਾਰ ਆ, ਇਹ ਉਹਨਾਂ ਦੀ ਕਾਰ ਆ।
ਤਾਜੂ ਕਾਰ ਮੂੰਹ ਬਣਾਇਆ ਆ, ਤਾਜੂ ਕਾਰ ਆ ਕਹਿੰਦੇ।
ਵਾਹਿਗੁਰੂ, ਚਲੋ ਚੱਲ ਗਏ ਜੀ।
ਲੋ ਵੀ ਘਰੇ ਆਏ ਤੇ ਅਜੇ ਅਜੇ ਅੱਜੇ ਪੀਤੇ ਨੇ ਆਖਿਆ ਸੀ, ਕਹਿੰਦੀ ਕੁਆਲਿਟੀ ਬਹੁਤ ਆ।
17 ਦੀ ਕੁਆਲਿਟੀ ਬਹੁਤ ਹੈ। ਹਾਏ ਮੱਝ ਚਾਹੀ।
ਇਹ ਦਿਖਦਾ ਨਹੀਂ ਤਾਂ ਪਾਇਆ ਸੀ ਰਸਾ ਕੇਲੇ ਕੁੱਲੇ ਨੂੰ ਬਹੁਤ ਖਵਾ ਦੇ ਹੁਣ ਰਸਾ।
ਦਿਖਾਈ। ਚਲੋ ਜੀ, ਸ਼ੀਸ਼ਾ ਵੈਸੇ ਬਰੋਕ ਹੋ ਗਿਆ। ਦੂਜੇ ਤੇ ਕਿਹੜੇ ਤੇ ਦਾਗ ਆ? ਨਹੀਂ ਹੈ ਕਿਤੇ ਨਹੀਂ ਦਾਗ, ਜੋ ਤਾਂ ਐਵੇਂ ਲੱਗਦਾ ਤੇਰਾ ਵਹਿਮ ਆ ਮੰਦਾ।
ਇੱਥੇ ਆ। ਅੰਦਰੋਂ ਲੱਗਦਾ ਸੀ, ਆਹ ਤਾਂ ਤੋੜਤਾ ਨਾ।
ਕੋਈ ਨਹੀਂ, ਫਿਰ ਚੇਂਜ ਹੋ ਜਾਊਗਾ।
ਪਿੱਛੋਂ
ਕੈਮਰੇ ਦਾ ਸ਼ੀਸ਼ਾ ਤੋੜਤਾ।
ਕੈਮਰੇ ਦਾ ਸ਼ੀਸ਼ਾ ਟੁੱਟਿਆ ਆ, ਸ਼ੁਕਰ ਸਕਰੀਨ ਬਚ ਗਈ।
ਦੂਜੇ ਪਾਸੇ ਨਹੀਂ ਵੱਜਿਆ, ਦੂਜੇ ਪਾਸੇ ਵੱਜ ਗਿਆ ਨਾ ਪੁੱਠੇ ਪਾਸੇ।
ਸਿੱਧਾ ਐਂ ਵੱਜਦਾ ਤਾਂ ਗਾਰਡ ਟੁੱਟਣਾ ਸੀਗਾ।
ਹਾਂ, ਜ਼ੋਰ ਨਾਲ ਫਿਰ ਵੱਜਿਆ ਨਾ।
ਜ਼ੋਰ ਨਾਲ ਵੱਜਿਆ ਨਾ, ਤਕਦੀਰ ਨੇ ਮਾਰਿਆ।
ਉਹ ਲੈ ਪਾਲਾ ਲੱਗਦਾ ਹੈਂ। ਠੰਡੀ ਠੰਡੀ।
ਠੰਡ ਲੱਗਦੀ ਹੋਣੀ ਹੁਣ।
ਠੰਡ ਲੱਗਦੀ ਆ।
ਇੱਥੇ ਬਹਿ ਜਾ ਫਿਰ।
ਪਾਉਣਾ ਤਾਂ ਹੈ ਨਹੀਂ ਮੋਟਾ ਫਿਰ ਕੋਈ ਸੂਟ।
ਆਹੋ,
ਮੋਟੇ ਕੱਪੜੇ ਪਾ ਲਾ। ਨਹੀਂ ਕਿਉਂ ਮੋਟੇ ਕੱਪੜੇ?
ਜਟਕ ਜਟਕ ਪਾ ਲਾ।
ਜੈਕਟ ਪਾ ਲਾ।
ਚੈਨ ਆ ਮੇਰੀ ਸੋਨੇ ਦੀ। ਤੂੰ ਚੁੱਪ ਕਰ ਦੋ।
ਆ ਲਾ ਕਰਗਾ ਉਹਨੂੰ ਫਿਰ ਹੁਣ ਮੱਚੀ ਜਾਂਦੀ ਆ ਅੱਗ, ਧਰ ਲਾ ਕੜਾਹੀ, ਲਾ ਦੇ ਤੜਕਾ ਫਿਰ।
ਲਾਉਣੀ ਆ।
ਐ ਤਾਂ ਜਦੋਂ ਆਹ ਸੁੱਕੀਆਂ ਚੱਲ ਪਈਆਂ ਨਾ, ਭਾਵੇਂ ਇੱਕ ਵਿੱਚ ਗਿੱਲੀ ਧਰ ਲਿਆ ਕਰੋ, ਸੇਕ ਵੱਧ
ਤਾਂ
ਹੁਣ ਤਾਂ ਚੱਲੀ ਜਾਂਦੀ।
ਜਾਂਦਾ।
ਚੱਲ ਪਈਆਂ ਇਹ ਤਾਂ ਹੁਣ ਤਾਂ।
ਦੁੱਧ ਪੀਣਾ।
ਆਹ ਵੇਖ ਲਓ, ਦਾਦੀ ਆਪਣੀ ਨੂੰ ਵੀਡੀਓ ਕਾਲਾਂ ਲਾਈਆਂ। ਦਾਦੀ ਰਸੋਈ 'ਚ ਆ, ਆਪ ਕਮਰੇ 'ਚ ਖੜੀ।
ਮੈਨੂੰ ਹੀ ਦੁੱਧੂ ਪੀਣਾ, ਮੈਂ ਕਿਹਾ ਕਿ ਮੰਮੀ ਨੂੰ ਕਹਿ ਦੇ, ਠੀਕ ਆ। ਆਖੇ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਂ ਕਿਹਾ ਜਾਂਦਾ ਮੈਂ ਵੀ ਨਹੀਂ ਫੋਨ ਲਾ ਤੈਨੂੰ।
ਦੁੱਧੂ ਪੀਣਾ ਆ। ਮਮਾ, ਦੁੱਧੂ ਪੀਣਾ ਆ।
ਲੈ ਕੇ ਆਉਂਦੀ ਦਾਦੀ। ਮੰਮਾ ਹੁਣੇ ਕੱਪੜੇ ਪ੍ਰੈਸ ਕਰਕੇ ਆਈ ਆ। ਮੰਮਾ ਤੱਤਾ ਕਰਕੇ ਰੱਖ ਕੇ ਆਈ ਆ ਮੈਂ ਅੰਦਰ। ਬੋਤਲ ਧੋ ਕੇ ਮੇਰੇ ਪੁੱਤ ਦੀ, ਦੁੱਧੂ ਗੰਮ ਕਰਕੇ। ਛੂਣਾ ਬੱਚਾ ਮੇਰਾ, ਛੂਣਾ ਬੱਚਾ ਇਹ। ਕੀ?
ਮਮਾ, ਮੈਂ ਹੱਥ, ਮਮਾ, ਹੱਥ ਦਿਓ, ਹੱਥ ਦਿਓ।
ਪਤਾ ਨਹੀਂ ਐ ਕੋਈ ਕਰਦਾ ਕਿ ਨਹੀਂ ਕਰਦਾ, ਬੂਟ ਧੋ ਕੇ ਦੁਬਾਰੇ ਦੁਬਾਰੇ ਉਹੀ ਪਾਉਂਦਾ ਕਿ ਨਹੀਂ ਪਾਉਂਦਾ।
ਮਮਾ, ਮਮਾ, ਹੱਥ,
ਪਾਉਂਦੇ ਹੀ ਆ, ਸਾਰੇ ਹੀ ਪਾਉਂਦੇ ਆ।
ਤੂੰ ਤਾਂ ਪਾਉਂਦੀ ਨਹੀਂ,
ਮਮਾ।
ਕੀ?
ਤੂੰ ਤਾਂ ਬੂਟ ਧੋਤੇ ਨਹੀਂ ਕਦੇ।
ਤੇ ਮੈਂ ਇੰਨੇ ਪਾਉਂਦੀ ਨਹੀਂ ਬੂਟ, ਨੌਬਤ ਹੀ ਨਹੀਂ ਆਉਂਦੀ ਇੰਨੇ ਗੰਦੇ ਹੋਣ ਦੀ।
ਇਹ ਤਾਂ ਗੱਲ ਨਹੀਂ ਨਾ ਕੋਈ ਬਣੀ।
ਗੱਲ ਇਹੀ ਹੁੰਦੀ ਆ। ਇੰਨਾ ਇੰਨਾ ਰੌਲਾ ਰੌਲਾ ਕਾਹਤੇ ਪਾਉਂਦੀ ਆ ਤੂੰ? ਇੰਨਾ ਰੌਲਾ ਕਾਹਤੇ ਪਾਉਂਦੀ ਆ ਤੂੰ? ਤੂੰ ਕਿਹਦੀ ਬੱਚੀ ਆ? ਉਹ ਵੇ ਦਾਦੀ ਆ ਗਏ, ਦਾਦੀ ਆ ਗਏ, ਦਾਦੀ ਆ ਗਏ।
ਆਹੋ, ਇਹਦੀ ਨਿੱਪਲ ਜੀ ਕਿੱਥੇ ਆ ਬੋਤਲ ਦੀ?
ਉੱਤੇ ਰੱਖ ਕੇ ਆਈ ਸੀ ਧੋ ਕੇ।
ਉੱਥੇ ਹੀ ਹੋਣੀ ਆ।
ਮੈਨੂੰ ਤਾਂ ਦਿਸੀ ਨਹੀਂ ਉੱਥੇ ਨਹੀਂ।
ਉਹ ਢੱਕਣ ਦੇ ਵਿੱਚ ਹੀ ਆ, ਉਹ ਢੱਕਣ ਦੇ ਵਿੱਚ ਹੀ ਆ।
ਹੈਂ? ਲੈ ਚੱਲ ਆ ਦੁੱਧ ਲਿਆਉਣੇ।
ਰੌਣਕ।
ਲਓ ਵੀ, ਜੱਸੀ ਕਲੈਕਸ਼ਨ ਤੋਂ ਲਿਆਂਦੇ ਆ ਕੱਪੜੇ।
ਜਿੱਥੋਂ ਤੁਹਾਡੇ ਡੀਜੇ ਨੂੰ ਦਵਾ ਕੇ ਲਿਆਂਦੇ ਸੀਗੇ। ਇਹਨੂੰ ਐਜ਼ ਅ ਕੋਟੀ ਵੀ ਪਾ ਸਕਦੇ, ਤੈਨੂੰ ਪਤਾ?
ਚੱਲ ਫਿਰ ਕੋਟੀ ਵਾਲਾ ਕੰਮ ਵੀ ਨਿਬੜ ਗਿਆ।
ਨਹੀਂ, ਪਰ ਨਿਬੜਿਆ ਨਹੀਂ, ਇਹਨੂੰ ਮੈਂ ਐਜ਼ ਅ ਟੌਪ ਹੀ ਪਾਉਂ।
ਲੈ, ਆਪ ਹੀ ਤੂੰ ਕਹਿਣੀ ਆ।
ਕੋਟੀ ਹੈ ਮੇਰੇ ਤੈਨੂੰ ਕੋਟੀ ਆ।
ਵੈਸੇ ਕਿਹਾ ਮੈਂ ਤਾਂ, ਜਨਰਲ ਨੌਲੇਜ ਲਈ ਗਿਆ। ਤੇ ਆ ਲਿਆਂਦਾ ਮੈਂ ਟਰਾਊਜ਼ਰ। ਮੈਂ ਹਾਈ ਵੇਸਟ ਪਾਉਣੀ ਆ ਮੈਨੂੰ, ਹਾਂ ਮੋਟਾ ਹਾਈ ਵੇਸਟ ਮੈਨੂੰ ਵਧੀਆ ਲੱਗਦੇ ਆ।
ਮੋਟਾ ਹੈ।
ਮੈਨੂੰ ਤਾਂ ਮੈਂ ਨੂੰ
ਹੈਂ? ਛੋਟਾ?
ਛੋਟਾ ਕਹਿੰਦੀ।
ਮੰਮੀ ਤੇ ਛੋਟਾ ਕਿ ਤੇਰੇ ਛੋਟਾ?
ਮੈਂ ਛੋਟੀ ਆ।
ਮੈਂ ਛੋਟੀ ਆ।
ਤੇਰੇ ਕੇ
ਉਹ ਨਹੀਂ ਮੈਨੂੰ ਇੰਨਾ ਵਧੀਆ ਲੱਗਾ। ਉਦਾਂ ਉਹ ਹੈਗਾ ਨਿੱਘਾ ਸੀ, ਪਰ ਉਹ ਫਿੱਟ ਜਿਹਾ ਨਹੀਂ ਉਹਦਾ ਅੱਛਾ ਆਇਆ।
ਤੇਰੇ ਦੀਦੀ ਵਰਗੇ।
ਫਿਰ ਮੈਨੂੰ ਆਹ ਵਧੀਆ ਲੱਗਾ ਮੈਂ ਦੀਦੀ ਮੈਨੂੰ।
ਖੁਸ਼ੀ ਫੋਨ ਕਰਨਾ ਭੁੱਲ ਗਏ।
ਦੀਦੀ ਵੇਲੇ ਟੋਪੀ ਨਹੀਂ ਲਾਉਂਦੀ, ਉਹ ਟੋਪੀ ਲੈਂਦਾ ਨਹੀਂ।
ਨਹੀਂ, ਡਿਸਕਾਊਂਟ ਲੈ ਲੈਣਾ ਸੀ ਆਪਾਂ ਹੋਰ।
ਕਿੱਥੇ ਪੱਕਦੀ ਤੇਰੀ?
ਖੁਸ਼ੀ ਇਹਨਾਂ ਦਾ ਮੁੰਡਾ ਜਿਹੜਾ ਆ, ਖੁਸ਼ੀ ਦਾ ਬੇਲੀ ਆ।
ਪਰ ਉਹ ਵੀ ਆ, ਉਹਨਾਂ ਨੇ ਵੀ ਆਪਾਂ ਨੂੰ ਪਛਾਣ ਲਿਆ ਸੀ, ਕਹਿੰਦੇ ਤੁਹਾਨੂੰ ਦੇਖਿਆ ਲੱਗਦਾ ਕਿਤੇ।
ਨਹੀਂ, ਉਹ ਤਾਂ ਬਿੱਲ ਕੱਟਿਆ ਗਿਆ ਸੀ ਜੋ ਤੋਂ ਬਾਅਦ ਚ ਪਛਾਣਿਆ ਉਹਨਾਂ ਨੇ।
ਹਾਂ, ਜਦੋਂ ਉਹਨਾਂ ਨੇ ਕਹਿੰਦੇ ਮੈਨੂੰ ਲੱਗਦਾ ਅਸੀਂ ਤੁਹਾਨੂੰ ਕਿਤੇ ਦੇਖਿਆ ਆ
ਕੌਣ?
ਆਓ ਫਿਰ ਉਹ ਦੁਕਾਨ ਵਾਲਿਆਂ ਨੇ, ਉਹ ਤਾਂ ਬਾਅਦ ਚ ਪਛਾਣਿਆ।
ਇੰਸਟਾਗ੍ਰਾਮ ਤੇ।
ਉਹ ਤਾਂ ਬ੍ਰੈਡ ਹੀ ਮਿਲੇ ਆ ਬਸ ਤੈਨੂੰ ਉਸ ਚੱਕਰ 'ਚ ਤਾਂ ਬਸ ਦੋ ਤਿੰਨ।
ਹਾਂ, ਬ੍ਰੈਡ ਮੈਨੂੰ ਲਾਈਨ 'ਚ ਨਹੀਂ ਲੱਗਣਾ,
ਬਾਹਲੇ ਮੈਨੂੰ ਚਾਹ ਲੈਂਦੇ ਲਾਤੇ ਅਗਲੇ ਉਹਦੇ
ਲਾਈਨ 'ਚ ਨਹੀਂ ਲੱਗਣਾ ਪਿਆ।
ਥੱਕਿਆ।
ਉਹਦੇ
ਮੰਮੀ ਦੇ ਫੈਨ ਵੀ ਮੰਮੀ ਨੂੰ ਪਹਿਚਾਨ ਲੈਂਦੇ ਆ।
ਨਹੀਂ, ਉਹ ਖੁਸ਼ੀ ਦੀ ਸੱਸ ਨੇ ਮੈਨੂੰ ਆਂਹਦੀ, ਮੈਂ ਤੈਨੂੰ ਵੀਡੀਓ 'ਚ ਵੇਖਦੀ ਹਾਂ।
ਖੁਸ਼ੀ ਦੀ ਸੱਸ ਕਾ।
ਉਹ ਮਹਿਮੇ ਵਾਲੀ ਦੀ, ਜਿਹੜੀ ਵੀਰਵਾਰ ਦੀ ਸਹੇਲੀ ਦੀ
ਖੁਸ਼ੀ ਕੋਠਿਆਂ ਵਾਲੀ, ਅਜੇ ਦੀ ਭੈਣ।
ਅੱਛਾ ਆ
ਆਈ ਵੀ,
ਅਜੇ ਹਾਂ, ਉਹਦੀ ਗਾਂ ਸੱਸ ਨੇ ਪਛਾਣ ਲਿਆ ਮੰਮੀ ਨੂੰ।
ਆਂਟੀ, ਠੀਕ ਆ। ਵਿਆਹ 'ਚ ਪਛਾਣਿਆ ਹੋਣਾ ਉਹਦੇ
ਉਹਦੀ ਸੱਸ।
ਨਹੀਂ,
ਮਨਿੰਦਰ ਦੇ ਵਿਆਹ 'ਚ।
ਨਹੀਂ ਨਹੀਂ, ਹੁਣ ਉਹਦੇ ਅਸੀਂ
ਹਾਂ,
ਵਲੌਗ ਵੇਂਦੇ ਆ।
ਕਿਲੀ ਵਾਲਿਆਂ ਦੇ ਭੋਗ ਤੇ ਗਈਆਂ ਸੀ, ਕਿਲੀ ਵਾਲੇ ਐਤਵਾਰ ਨੂੰ।
ਭੋਗ ਤੇ ਗਏ ਸੀਗੇ ਮੰਮੀ ਵਰਗੇ।
ਉਹ ਵੀ ਆਏ ਸੀ ਉੱਥੇ।
ਉਹ ਆਏ ਸੀ, ਉਹ ਫਿਰ ਮੈਂ ਜਗਦੇਵ ਦੇ ਨਾਨਕੇ ਆ ਉਹਨਾਂ ਦੇ ਘਰਾਂ 'ਚ,
ਉਹਨਾਂ ਦੀ ਰਿਸ਼ਤੇਦਾਰੀ ਸੀ ਨਾ ਕਿਤੇ।
ਅੱਛਾ,
ਕਿਲੀ ਵਾਲੇ ਦੇ।
ਦੇਖ।
ਤੇ ਰਾਜੂ ਆਖਣ ਲੱਗ ਗਈ, ਤੇਰੀ ਆਂਟੀ ਉਹ ਤੋਲੇ ਦੇ ਘਰੋਂ ਆਂਦੀ, ਸਾਡੇ ਮਗਰ ਘਰ ਆ ਇਹਨਾਂ ਦੇ ਭੈਣ ਜੀ।
ਹੂੰ ਹੂੰ ਹਾਂ, ਹੁਣ ਕੀ ਕੰਨ ਖਾਈ ਜਾਨੀ ਐ?
ਤੇ
ਸੌਂ ਜਾ ਹੁਣ।
ਰੱਖਿਆ ਸੀ ਮੈਂ ਫੋਨ ਮੇਰਾ।
ਫੋਨ ਆ ਪਿਆ, ਲੈ ਫੜ।
ਤੁਹਾਡੇ ਫੋਨ ਤੇ ਪਾਤੀ ਪਤਾ ਨਹੀਂ
ਹੈਂ?
ਤੇ ਚਾਚੀ ਦੇ ਫੋਨ ਤੇ
ਮੇਰਾ ਫੋਨ ਭੰਨਤਾ ਅੱਜ ਨੇ।
ਹੋਰ
ਉਹ ਸਾਰੀ ਸਿੱਖਿਆ ਹੀ
ਸੀਸਾ ਕੈਮਰੇ ਦਾ।
ਕਰਤਾ ਕੰਮ।
ਸਿੱਖਿਆ ਹੀ ਉੱਥੋਂ
ਦੋਨਾਂ ਨੇ ਕੀਤਾ, ਪਿਓ ਧੀ ਨੇ। ਹੁਣ ਮੈਨੂੰ ਨਹੀਂ ਪਤਾ ਵੀ ਇਹਨੇ ਸੁੱਟਿਆ ਜਾਂ ਉਹਨੇ ਸੁੱਟਿਆ।
ਰਾਜੂ ਤੋਂ ਸਿੱਖਿਆ ਹੀ ਚਲਾ ਕੇ ਮੈਂ
ਇਹਨੇ ਸੁੱਟਿਆ।
ਇਹਨੇ ਨਹੀਂ ਸੁੱਟਿਆ, ਵਿਚਾਰੀ ਨੇ ਸੁੱਟਿਆ ਤੁਸੀਂ ਆ,
ਹੁਣ ਵਿਚਾਰੀ ਹੋ ਗਈ ਲੈ, ਵਾਹ।
ਲੱਗੀ ਵੇਖ ਕੇ ਹੈ
ਹਨਾ? ਡੈਡੀ ਨੇ ਸੁੱਟਿਆ ਸੀ ਨਾ।
ਅੱਗੇ ਰੋਂਦੀ ਸੀ ਮੰਮੀ।
ਹੈਂ।
ਮੰਮੀ ਆਂਦੀ ਮੈਂ ਰੋਈ ਪਤਾ ਨਹੀਂ ਕਾਹਤੋਂ ਜਾਂਦੀ ਆ।
ਇਹ
ਮੈਂ ਹੁਣ ਜੇ ਮੈਂ ਗਈ ਇਹਨੇ ਆਉਣਾ ਨਹੀਂ, ਮੈਂ ਠਹਿਰ ਕੇ ਲੈ ਕੇ ਆਉਂਗੀ।
ਮੇਰਾ ਫੋਨ ਭੰਨਤਾ, ਮੈਂ ਤੇ ਚੇਤਾ ਹੀ ਭੁੱਲ ਗਿਆ ਸੀ, ਹੁਣ ਦੁਬਾਰਾ ਚੇਤਾ ਕਰਾਤਾ।
ਰੋਣ ਲੱਗ ਗਈ। ਉਦੋਂ ਅਸੀਂ ਆ ਗਏ ਤੇ ਮੁੜ ਕੇ ਫਿਰ ਇਹਨੇ ਭਾਪੇ ਤੋਂ ਮੋਬਾਈਲ ਤੋਂ ਵੜ ਗਈ
ਕੋਈ ਗੱਲ ਨਹੀਂ, ਫੇਰ ਕੀ ਹੈ?
ਪਵਾ ਕੇ ਤੁਸੀਂ ਦੇਣਾ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ।
ਮੈਂ ਕਿਹਾ ਰੋਈ ਜਾਂਦੀ ਹੈ।
ਇਹ ਤਾਂ ਪੈ ਜਾਣਾ ਸੀਸੇ ਦਾ ਕੀ ਹੈ, ਹਨਾ ਵੀ ਤਕਦੀਰ, ਸੀਸਾ ਤਾਂ ਪੈ ਜਾਣਾ ਨਾ।
ਨਹੀਂ।
ਨਿੱਕੇ ਹੁੰਦੇ ਮੁੜ ਕੇ ਫਿਰ ਇਹਦੇ ਯਾਦ ਕਰਾਇਆ ਕਰੋ।
ਸਹੀ ਗੱਲ ਆ।
ਵੇਖਿਆ ਕਰੂਗੀ ਵਲੌਗਾਂ 'ਚ।
ਇਹ ਵਲੋਗਾਂ ਤੇ ਇਹਨਾਂ ਦੇ ਹੁਣ ਯਾਦ ਹੀ ਕਰਾਈ ਦੇ।
ਹੂੰ।
ਖੁਸ਼ੀ ਦੇ ਜਾਵਾਂ ਤਾਂ ਫਰੈਂਡਾਂ ਲੜੀਆਂ।
ਹੋਰ ਖੁਸ਼ੀ ਦੇ ਕਰਾਂ ਭਰਿੰਡਾ ਅਸੀਂ ਚੜਾਇਆ ਸੀ ਉਹਨੂੰ ਪੰਪ ਦੇ ਕੇ ਵੈਸੇ ਜਾਮਣ ਤੇ, ਭਰਿੰਡਾ ਲੜ ਗਈਆਂ ਉਹਦੇ।
ਥੱਲੇ ਮੱਝਾਂ ਦੇ ਕਿੱਲੇ
ਕਿੱਲੇ
ਥੱਲੇ
ਸੀਗੇ।
ਹੋਰ।
ਕਿੱਲੇ ਛਾਲ ਆ ਜਾਮਣ ਤੇ ਜਿਹੜੀ ਆਪਣੇ ਵਿਹੜੇ 'ਚ ਆ, ਥੱਲੇ ਮੱਝਾਂ ਵਾਲੇ ਕਿੱਲੇ ਗੱਡੇ ਵੇ ਸੀ।
ਉਹ ਪਹਾੜੀ ਸੀ ਨਾ, ਤਾਂ ਛਾਲ ਸੀ।
ਅਸੀਂ ਉਹਨੂੰ ਆਖੇ ਵੀ ਛਾਲ ਮਾਰ, ਤੈਨੂੰ ਬੁੱਚ ਲਾਂਗੇ।
ਤੁਸੀਂ ਇੱਕੋ ਜਿਹੇ ਹੀ ਸੀ ਸਾਰੇ ਹਨਾ?
ਭਰਿੰਡ ਵਿਚਾਰੇ ਦੇ ਮੂੰਹ ਖੁਸ਼।
ਮੂੰਹ ਤੇ ਲੜ ਹੱਥ ਨੂੰ ਉਹ ਐ ਬਣ ਗਿਆ ਸੀ ਵੀ ਜਿਵੇਂ ਚਾਈਨੀਜ਼ ਨਹੀਂ ਹੁੰਦੇ, ਅੱਖਾਂ ਉਹਦੀਆਂ ਐ ਮੈਚ ਗਈਆਂ, ਐ ਮੈਚ ਗਈਆਂ ਅੱਖਾਂ।
ਤੇ ਆਪਣੇ ਵਿਆਹ ਵੇਲੇ ਉਹ ਕੋਰੀਅਨ ਹੀ ਲੱਗਦਾ ਸੀ ਕਰਨ।
ਕਰਨ ਹਾਂ।
ਹਾਂ, ਨੈਣ ਕੋਈ ਮੂੰਹ ਤੇ ਵਾਲ ਨਹੀਂ ਆ, ਸਕਿਨ ਕਿੰਨੀ ਉਹ ਸੀ ਉਹਦੀ।
ਉਵੇਂ ਖੁਸ਼ ਵੀ ਕੋਰੀਅਨ ਬਣ ਗਿਆ ਸੀ ਇੱਕ ਵਾਰੀ, ਐ ਅੱਖਾਂ ਇਹਦੀਆਂ ਐ ਮੈਚ ਗਈਆਂ ਹੱਥ ਨਹੀਂ ਆਥਣ ਤੱਕ, ਮੂੰਹ ਤੇ ਲਾੜ ਕਿਧਰੇ। ਉਹ ਤਾਂ ਸ਼ੁਕਰ ਆ ਵੀ ਇਹਨੂੰ ਮਤਲਬ ਧੁਣਕ ਧਣਕ ਨਾ ਕੋਈ ਉਹ ਨਹੀਂ ਆਈ ਪ੍ਰੋਬਲਮ।
ਐ ਤਾਂ ਫਿਰ ਦਵਾ ਦਵਾ ਲਵਾਇਆ।
ਟੀਕਾ ਐ ਤਾਂ ਲਵਾ ਲਿਆਂਦੇ ਸੀ ਟੀਕੇ ਤਾਂ, ਪਰ
ਕੰਮ ਔਖਾ ਹੀ ਸੀ।
ਬਹੁਤ। ਤੇ ਹੋਰ ਦੇਖੋ ਵੀ ਨੁਕਸਾਨ ਵੈਸੇ ਕੁਝ ਖਾਸ ਨਹੀਂ ਹੋਇਆ, ਚਲੋ ਕੋਈ ਚੱਕਰ ਨਹੀਂ।
ਮੈਂ ਪੌੜੀਆਂ ਤੇ ਥੋੜ੍ਹਿਆ ਸੀ, ਮੈਨੂੰ ਲੱਗਦੀ ਖਣੀ ਏਦਾਂ ਹੀ ਸੀ।
ਡੈਡੀ।
ਇਹਦੇ ਜਿੱਦਾਂ ਹੀ ਸੀ ਭਾਈ, ਜਦੋਂ ਸਿਰੇ ਤੋਂ ਆਉਂ ਤੋਂ ਆਇਆ ਮੁੰਡਾ ਰੋਜ਼ ਦਾ ਜਿਹੜੀਆਂ ਇੱਥੇ ਪੌੜੀਆਂ।
ਲਓ ਵੀ ਗਾਇਜ਼, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਤੇ ਠੰਡ ਬਹੁਤ ਜ਼ਿਆਦਾ ਆ ਮਿੱਤਰ ਪਿਆਰਿਓ, ਬਚ ਕੇ ਰਹੋ ਬਈ। ਇੱਕ ਬਾਈ ਦਾ ਤੇ ਖਣੀ ਭੈਣ ਦਾ ਕਮੈਂਟ ਆਇਆ ਸੀਗਾ ਵੀ ਯੂਪੀ 'ਚ ਬਹੁਤ ਠੰਡ ਆ। ਠੰਡ ਬਈ ਪੰਜਾਬ ਦੇ ਵਿੱਚ ਵੀ ਬਹੁਤ ਆ ਤੇ ਯੂਪੀ ਦੇ ਵਿੱਚ ਵੀ ਠੰਡ ਬਹੁਤ ਹੋਊ, ਕਿਉਂਕਿ ਯੂਪੀ ਨੂੰ ਵੀ ਪਹਾੜੀ ਏਰੀਆ ਨੇੜੇ ਉੱਤਰਾਖੰਡ ਦਾ ਲੱਗ ਜਾਂਦਾ। ਤੇ ਬਾਕੀ ਨਾਰਥ ਇੰਡੀਆ ਦੇ ਵਿੱਚ ਠੰਡ ਪੂਰੀ ਪੈਂਦੀ ਹੈ ਇਹਨਾਂ ਦਿਨਾਂ ਦੇ ਵਿੱਚ, ਤੇ ਇਸ ਕਰਕੇ ਬਈ ਆਹੀ 10-20 ਦਿਨ ਹੀ ਹੁੰਦਾ, ਫਿਰ ਉਹ ਤੋਂ ਬਾਅਦ ਧੁੱਪਾਂ ਲੱਗਣ ਲੱਗ ਜਾਣੀਆਂ, ਫਿਰ ਉਹ ਤੋਂ ਬਾਅਦ ਫਿਰ ਨੋਰਮਲ ਹੋ ਜਾਣਾ ਮੌਸਮ। ਸੋ ਐਡਾ ਕੋਈ ਚੱਕਰ ਨਹੀਂ ਹੁੰਦਾ ਬਾਅਦ 'ਚ। ਹੁਣ ਆਹੀ ਮਹੀਨਾ 20 ਦਿਨ ਹੁੰਦੇ ਆ ਬਸ, ਮਤਲਬ ਅੱਧ ਕੁ ਦਸੰਬਰ ਤੋਂ ਲਾ ਕੇ ਤੇ ਜਨਵਰੀ ਤੱਕ, ਪੋਹ ਪੋਹ ਦਾ ਮਹੀਨਾ ਹੁੰਦਾ, ਜ਼ਿਆਦਾ ਬਚਾਅ ਰੱਖਣਾ। ਉਹ ਤੋਂ ਬਾਅਦ ਠੰਡ ਚਲੋ ਬੰਦੇ ਨੂੰ ਮਤਲਬ ਇੰਨਾ ਇਫੈਕਟ ਨਹੀਂ ਕਰਦੀ ਹੈ ਨਾ। ਤੇ ਚਲੋ ਜੀ, ਠੰਡ ਦੀ ਵਾਰਨਿੰਗ ਤੋਂ ਬਾਅਦ ਆਪਾਂ ਇਸ ਵਲੌਗ ਨੂੰ ਕਰੀਏ ਖਤਮ। ਅੱਜ ਚੌੜ ਚੌੜ ਦੇ ਵਿੱਚ ਨੁਕਸਾਨ ਹੋ ਗਿਆ, ਚੌੜ ਵੀ ਕਾਹਦੀ, ਅਸਲ ਦੇ ਵਿੱਚ ਤਕਦੀਰ ਰੋਣ ਲੱਗ ਗਈ ਤੇ ਬਸ ਉਹਨੂੰ ਗੱਡੀ ਚੋਂ ਕੱਢਣ ਦੇ ਚੱਕਰ ਦੇ ਵਿੱਚ। ਚਲੋ ਕੋਈ ਚੱਕਰ ਨਹੀਂ ਗਾ, ਆਪਾਂ ਇਹ ਮੈਂ ਇਹਨਾਂ ਚੀਜ਼ਾਂ ਨੂੰ ਬਹੁਤ ਘੱਟ ਉਹ ਲੈਣਾ ਉਹਨਾਂ ਦਿਮਾਗ 'ਤੇ ਵੀ ਯਾਰ ਕਿੱਡੀ ਗੱਲ ਹੈ, ਫੇਰ ਕਿਆ ਆ। ਮੈਨੂੰ ਇੱਕ ਬੜੀ ਸੋਹਣੀ ਆਪਣੇ ਨਾ ਇੱਕ ਪੇਂਡੂ ਆਸਟ੍ਰੇਲੀਆ ਕਰਕੇ ਚੈਨਲ ਆ, ਉਹਦਾ ਬਾਈ ਦਾ ਮੈਂ ਨਾਮ ਮਤਲਬ ਮੈਂ ਪਹਿਲਾਂ ਬਹੁਤ ਸਾਈਪਰਸ ਮੈਂ ਉਹਨੂੰ ਬਹੁਤ ਵੇਖਦਾ ਹੁੰਦਾ ਸੀਗਾ, ਬਿੱਟੂ ਨਾਂ ਬਾਈ ਦਾ, ਠੀਕ ਆ, ਅਤੇ ਕਾਲਿਆਂ ਵਾਲੀ ਤੋਂ ਆ ਔਰ ਬੜੇ ਲੰਬੇ ਟਾਈਮ ਤੋਂ ਆਸਟ੍ਰੇਲੀਆ ਨੇ ਉਹ, ਠੀਕ ਆ ਬਾਈ। ਅਤੇ ਉਹ ਚੈਨਲ ਰਨ ਕਰਦੇ ਨੇ।
ਉਹਨਾਂ ਦੀ ਮੈਂ ਇੱਕ ਵੀਡੀਓ ਦੇਖੀ ਸੀਗੀ। ਉਹ ਕਹਿੰਦੇ ਨਾ ਵੀ ਮੇਰਾ ਕੈਨੇਡਾ ਗਿਆ ਮੈਂ ਅਤੇ ਉੱਥੇ ਮੇਰਾ ਕੈਮਰਾ ਚੋਰੀ ਹੋ ਗਿਆ, ਕੈਮਰਾ ਚੋਰੀ ਹੋਇਆ, ਆਪਣੇ ਇਹੋ ਜਿਹਾ ਕੋਈ ਗੈਜਟ ਚੋਰੀ ਹੋ ਗਿਆ, ਹੈ ਨਾ। ਅਤੇ ਕਹਿੰਦਾ ਮੈਂ ਬੜਾ ਪਰੇਸ਼ਾਨ ਬੈਠਾ, ਅਤੇ ਕਹਿੰਦਾ ਮੈਂ ਘਰੇ ਫੋਨ ਲਾ ਲਿਆ ਮਾਤਾ ਨੂੰ, ਅਤੇ ਕਹਿੰਦਾ ਵੀ ਮੇਰੀ ਮਾਤਾ ਜਿਹੜੀ ਆ ਉਹ ਗੱਲ ਕਰ ਰਹੇ ਸੀਗੇ ਵੀ ਉਹ ਬਹੁਤ ਬੜੀ ਚੜ੍ਹਦੀ ਕਲਾ ਵਾਲੀ ਆ, ਹੈ ਨਾ। ਅਤੇ ਕਹਿੰਦਾ ਜਦੋਂ ਮਾਤਾ ਨੂੰ ਮੈਂ ਦੱਸਿਆ ਵੀ ਮੇਰਾ ਇੰਨੇ ਲੱਖ ਦਾ ਕੈਮਰਾ ਸੀ, ਉਹ ਚੋਰੀ ਹੋ ਗਿਆ ਜਾਂ ਇੱਦਾਂ, ਹੈ ਨਾ, ਤਾਂ ਕਹਿੰਦਾ ਮਾਤਾ ਕਹਿੰਦੀ ਵੀ ਜਿੱਦੇ ਤੂੰ ਜੰਮਿਆ ਸੀ ਵੀ ਉੱਦੇ ਤੇਰੇ ਹੱਥ 'ਚ ਸੀਗਾ ਕੈਮਰਾ? ਤਾਂ ਕਹਿੰਦਾ ਮੈਂ ਕਿਹਾ ਵੀ ਨਹੀਂ, ਹੈ ਨਹੀਂ ਸੀਗਾ ਹੱਥ 'ਚ, ਹੈ ਨਾ। ਅਤੇ ਫਿਰ ਮਾਤਾ ਕਹਿੰਦੀ ਵੀ ਦੁਨੀਆ 'ਤੇ ਆਹ ਚੀਜ਼ ਹੈਗੀ ਆ, ਠੀਕ ਆ, ਗਵਾਚ ਗਈ ਜਾਂ ਕੁਛ ਵੀ, ਜਾਂ ਟੁੱਟ ਗਈ ਜਾਂ ਕੁਛ ਵੀ, ਹੈ ਨਾ, ਤਾਂ ਵੀ ਉਹਨੂੰ ਇੰਨਾ ਸੀਰੀਅਸ ਕਿਉਂ ਲਿਆ ਤੂੰ, ਜੋ ਇੰਨਾ ਬੋਝ ਬਣਾਇਆ ਦਿਮਾਗ 'ਤੇ? ਠੀਕ ਆ, ਕੋਈ ਗੱਲ ਨਹੀਂ, ਫਿਰ ਹੋਰ ਆ ਜੂ। ਵੀ ਚਲੋ ਠੀਕ ਆ, ਬੱਚਾ ਆ, ਠੀਕ ਆ, ਸਿੱਟਤਾ ਫੋਨ ਜਾਂ ਡਿੱਗ ਪਿਆ, ਚਲੋ ਜੇ ਹੁਣ ਮੰਨ ਕੇ ਚਲੋ ਕੋਈ ਵੱਧ ਨੁਕਸਾਨ ਹੋ ਜਾਂਦਾ ਜਾਂ ਕੋਈ ਬੱਚੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਏ, ਫਿਰ ਵੀ ਤਾਂ ਆਪਾਂ ਸਬਰ ਕਰਦੇ ਹਾਂ ਨਾ। ਸੋ ਚੀਜ਼ਾਂ ਨਾਲ ਕੋਈ ਬਾਹਲਾ ਐਂ ਨਹੀਂ ਕਰਨਾ ਚਾਹੀਦਾ, ਠੀਕ ਹੈ। ਅਤੇ ਉਸ ਕਰਕੇ ਫਿਰ ਆਪਾਂ ਸੀਰੀਅਸ ਨਹੀਂ ਲੈਂਦੇ ਹੁੰਦੇ। ਕੱਲ੍ਹ ਨੂੰ ਪਰਸੋਂ ਜਾਵਾਂਗੇ ਸ਼ਹਿਰ, ਜੇ ਤਾਂ ਗਾਰੰਟੀ ਪਈ ਹੋਈ ਫੋਨ ਦੀ ਚੈੱਕ ਕਰ ਲਾਂਗੇ। ਵੈਸੇ ਤਾਂ ਮੇਰੇ ਖਿਆਲ 'ਚ ਗਾਰੰਟੀ ਹੈ ਨਹੀਂ ਕਿਉਂਕਿ ਸਾਲ ਤੋਂ ਉੱਪਰ ਹੋ ਚੁੱਕਿਆ ਫੋਨ ਨੂੰ। ਅਤੇ ਕੇਅਰ 'ਚੋਂ ਪਤਾ ਕਰ ਲਾਂਗੇ, ਜੇ ਕੇਅਰ 'ਚੋਂ ਚੇਂਜ ਹੁੰਦਾ ਹੋਇਆ ਕੇਅਰ 'ਚੋਂ ਕਰਾ ਲਾਂਗੇ, ਨਹੀਂ ਫਿਰ ਬਾਹਰੋਂ ਕਰਵਾ ਲਾਂਗੇ, ਕਿਉਂਕਿ ਜੋਤ ਦੀ ਮਾਸੀ ਦਾ ਮੁੰਡਾ ਮੁਕਲ ਇਹਦਾ ਮਾਸਟਰ ਹੈ, ਮਤਲਬ ਵੀ ਆਈਫੋਨ ਹੀ ਰਿਪੇਅਰ ਕਰਦਾ ਉਹ, ਠੀਕ ਹੈ। ਫਿਰ ਉੱਥੋਂ ਕਰਵਾ ਲਾਂਗੇ ਚੇਂਜ, ਐਡੀ ਕਿਆ ਗੱਲ ਹੈ, ਹੈ ਨਾ। ਅਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੋਗ ਨੂੰ ਖਤਮ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਚੜ੍ਹਦੀ ਕਲਾ 'ਚ ਰਿਹਾ ਕਰੋ ਅਤੇ ਬਸ ਧੱਕ ਪਾ ਕੇ ਰੱਖਿਆ ਕਰੋ। ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਬਾਏ ਬਾਏ ਜੀ।